ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਚੇਤਰ ਨਵਰਾਤਰੇ ਚੱਲ ਰਹੇ ਹਨ ਜੀ, ਤੇ ਅੱਠ ਜਾਂ ਨੌ ਅਪ੍ਰੈਲ ਨੂੰ ਇਹ ਕਦੋਂ ਹਨ ਚੇਤ ਦੇ ਨਰਾਤੇ, ਤੇ ਕਿਵੇਂ ਦੁਰਗਾ ਮਾਤਾ ਦੇ ਨੌ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ, ਤੇ ਅੱਜ ਅੱਠਵੇਂ ਨਰਾਤੇ ਤੇ ਮਾਂ ਗੌਰੀ ਦੀ ਪੂਜਾ ਕਿਵੇਂ ਕੀਤੀ ਜਾਵੇਗੀ, ਕਿਵੇਂ ਕਲਸ਼ ਸਥਾਪਨਾ ਹੋਵੇਗੀ, ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੰਨਿਆ ਪੂਜਨ ਕਿਵੇਂ ਕਰੋ ਕਿ ਤੁਸੀਂ ਮਾਲਾ ਮਾਲ ਹੋ ਜਾਓ, ਤੁਹਾਡੇ ਤੇ ਮਾਂ ਗੌਰੀ ਦੀ ਕਿਰਪਾ ਸਦੈਵ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਂ ਗੌਰੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਜੋ ਕਿ ਮਾਤਾ ਦੁਰਗਾ ਦਾ ਅੱਠਵਾਂ ਰੂਪ ਹੈ, ਤਾਂ ਕਿ ਮਾਤਾ ਦੁਰਗਾ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਨਰਾਤਿਆਂ ਦੇ ਅੱਠਵੇਂ ਤੇ ਨੌਵੇਂ ਦਿਨ ਦੇਵੀ ਮਾਤਾ ਦੁਰਗਾ ਦੇ ਨੌ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਹਰ ਸਾਲ ਚੇਤ ਮਹੀਨੇ ਦੇ ਸ਼ੁਕਲ ਪੱਖ ਦੀ ਪ੍ਰਤੀਪਦਾ ਤਿਥੀ ਤੋਂ ਲੈ ਕੇ ਨੌਮੀ ਤੱਕ ਚੇਤ ਦੇ ਨਰਾਤਿਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਨਰਾਤਿਆਂ ਦੌਰਾਨ ਦੇਵੀ ਆਦਿ ਸ਼ਕਤੀ ਮਾਂ ਦੁਰਗਾ ਦੇ ਨੌ ਰੂਪ ਸੰਸਾਰ ਦੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਸ਼ੁਭ ਨਤੀਜੇ ਇਸ ਤੋਂ ਪ੍ਰਾਪਤ ਕਰਨ ਦੇ ਲਈ ਵਰਤ ਵੀ ਰੱਖਿਆ ਜਾਂਦਾ ਹੈ। ਦੇਸ਼ ਭਰ ਵਿੱਚ ਨਰਾਤਿਆਂ ਦਾ ਤਿਉਹਾਰ ਬਹੁਤ ਹੀ ਉਤਸ਼ਾਹ ਦੇ ਨਾਲ ਵੀ ਮਨਾਇਆ ਜਾਂਦਾ ਹੈ। ਨਰਾਤਿਆਂ ਦਾ ਅਰਥ ਹੈ ਨੌ ਵਿਸ਼ੇਸ਼ ਰਾਤਾਂ। ਇਹਨਾਂ ਨੌ ਰਾਤਾਂ ਦੌਰਾਨ ਦੇਵੀ ਸ਼ਕਤੀ ਅਤੇ ਉਸ ਦੇ ਨੌ ਰੂਪਾਂ ਦੀ ਵਿਸ਼ੇਸ਼ ਪੂਜਾ ਕਰਨ ਦੀ ਪਰੰਪਰਾ ਹੁੰਦੀ ਹੈ ਜੀ। ਹਰ ਸਾਲ ਚੇਤ ਮਹੀਨੇ ਦੇ ਸ਼ੁਕਲ ਪੱਖ ਦੀ ਪ੍ਰਤੀਪਦਾ ਤਿਥੀ ਤੋਂ ਲੈ ਕੇ ਨੌਮੀ ਤੱਕ ਚੇਤ ਦੇ ਨਰਾਤਿਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਨਰਾਤਿਆਂ ਦੌਰਾਨ ਦੇਵੀ ਆਦਿਸ਼ਕਤੀ ਮਾਂ ਦੁਰਗਾ ਦੇ ਨੌ ਰੂਪ ਸੰਸਾਰ ਦੀ ਮਾਂ ਦੀ ਪੂਜਾ ਕੀਤੀ ਜਾਂਦੀ ਹੈ। ਸ਼ੁਭ ਨਤੀਜੇ ਪ੍ਰਾਪਤ ਕਰਨ ਲਈ ਵਰਤ ਵੀ ਰੱਖੇ ਜਾਂਦੇ ਹਨ। ਇਸ ਵਾਰ ਚੇਤ ਦੇ ਨਰਾਤਿਆਂ ਦੀ ਸ਼ੁਰੂਆਤੀ ਤਰੀਕ ਨੂੰ ਲੈ ਕੇ ਲੋਕ ਜ਼ਿਆਦਾ ਹੀ ਉਲਝਣਾਂ ਵਿੱਚ ਫਸੇ ਹੋਏ ਹਨ। ਕੁਝ ਲੋਕ ਕਹਿ ਰਹੇ ਹਨ ਕਿ ਚੇਤ ਦੇ ਨਰਾਤੇ ਅੱਠ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੇ ਹਨ, ਜਦਕਿ ਲੋਕ ਕਈ ਕਹਿ ਰਹੇ ਹਨ ਕਿ ਨਰਾਤੇ ਨੌ ਅਪ੍ਰੈਲ ਤੋਂ ਸ਼ੁਰੂ ਹੋਏ ਹਨ। ਸਨਾਤਨ ਧਰਮ ਵਿੱਚ ਨਰਾਤਿਆਂ ਦਾ ਤਿਉਹਾਰ ਵਧੇਰੇ ਮਹੱਤਵਪੂਰਨ ਮਨਾਇਆ ਜਾਂਦਾ ਹੈ। ਪੰਚਾਂਗ ਦੇ ਅਨੁਸਾਰ ਚੇਤ ਮਹੀਨੇ ਦੀ ਸ਼ੁਕਲ ਪੱਖ ਦੀ ਪ੍ਰਤੀਪਦਾ ਤਰੀਕ ਭਾਵ ਨੌ ਅਪ੍ਰੈਲ ਤੋਂ ਹੀ ਚੇਤ ਨਰਾਤੇ ਸ਼ੁਰੂ ਹੁੰਦੇ ਹਨ ਤੇ ਸਤਾਰਾਂ ਅਪ੍ਰੈਲ ਨੂੰ ਸਮਾਪਤ ਹੋ ਜਾਂਦੇ ਹਨ। ਇਸ ਤਿਉਹਾਰ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਮਾਂ ਦੁਰਗਾ ਦੇ ਅੱਠਵੇਂ ਰੂਪ ਮਾਂ ਗੌਰੀ ਦੀ ਪੂਜਾ ਕਰਨ ਦੇ ਲਈ ਸਭ ਤੋਂ ਪਹਿਲਾਂ ਸਵੇਰੇ ਤੁਸੀਂ ਜਲਦੀ ਉੱਠ ਜਾਣਾ ਹੈ। ਜਲਦੀ ਉੱਠ ਕੇ ਫਿਰ ਇਸ਼ਨਾਨ ਕਰਨਾ ਹੈ ਤੇ ਫਿਰ ਤੁਸੀਂ ਕੀ ਕਰਨਾ ਹੈ ਕਿ ਸਫੇਦ ਰੰਗ ਦੇ ਹੀ ਕੱਪੜੇ ਧਾਰਨ ਕਰਨੇ ਹਨ, ਕਿਉਂਕਿ ਸਫੇਦ ਰੰਗ ਮਾਂ ਗੌਰੀ ਨੂੰ ਬਹੁਤ ਜ਼ਿਆਦਾ ਪਸੰਦ ਹੈ।
ਉਸ ਤੋਂ ਬਾਅਦ ਤੁਸੀਂ ਕੱਪੜੇ ਚਿੱਟੇ ਰੰਗ ਦੇ ਪਹਿਨ ਕੇ ਪੂਜਾ ਸਥਾਨ ਦੀ ਸਫਾਈ ਕਰਨੀ ਹੈ। ਫਿਰ ਮਹਾਗੌਰੀ ਦੀ ਮੂਰਤੀ ਜਾਂ ਤਸਵੀਰ ਨੂੰ ਗੰਗਾ ਜਲ ਦੇ ਨਾਲ ਸਾਫ਼ ਕਰ ਲੈਣਾ ਹੈ। ਫਿਰ ਤੁਸੀਂ ਮਾਂ ਗੌਰੀ ਨੂੰ ਸਫੇਦ ਰੰਗ ਕਿਉਂਕਿ ਬਹੁਤ ਜ਼ਿਆਦਾ ਪਸੰਦ ਹੁੰਦਾ ਹੈ, ਉਹਨਾਂ ਨੂੰ ਸਫੇਦ ਰੰਗ ਦੇ ਫੁੱਲ ਵੀ ਅਰਪਿਤ ਕਰਨੇ ਹਨ। ਇਸ ਲਈ ਪੂਜਾ ਦੇ ਵਿੱਚ ਤੁਸੀਂ ਸਫੇਦ ਕੱਪੜੇ ਵੀ ਪਹਿਨਣੇ ਤੁਹਾਡੇ ਲਈ ਬਹੁਤ ਜ਼ਰੂਰੀ ਹਨ। ਚੇਤਰ ਦੇ ਨਵਰਾਤਰੇ ਦੇ ਅੱਠਵੇਂ ਦਿਨ ਸੋਲਾਂ ਅਪ੍ਰੈਲ ਦੋ ਹਜ਼ਾਰ ਬਾਈ ਦਿਨ ਮੰਗਲਵਾਰ ਨੂੰ ਮਾਂ ਦੁਰਗਾ ਅੱਠਵੇਂ ਸਵਰੂਪ ਮਾਂ ਗੌਰੀ ਦੀ ਪੂਜਾ ਹੋਵੇਗੀ। ਮਹਾਰਾਸ਼ਟਰ ਦੇ ਵਿੱਚ ਵਿਸ਼ੇਸ਼ ਇਸ ਦਾ ਮਹੱਤਵ ਮੰਨਿਆ ਜਾਂਦਾ ਹੈ। ਇਸ ਦਿਨ ਕੰਨਿਆ ਪੂਜਨ ਵੀ ਕੀਤਾ ਜਾਂਦਾ ਹੈ। ਮਾਂ ਗੌਰੀ ਦੀ ਪੂਜਾ ਕਰਨ ਦੇ ਲਈ ਸਭ ਪਾਪਾਂ ਤੋਂ ਮੁਕਤੀ ਵੀ ਮਿਲ ਜਾਂਦੀ ਹੈ ਅਤੇ ਅਖੰਡ ਸੁਹਾਗ ਦੇ ਨਾਲ ਨਵੀਂ ਕਿਸਮਤ ਵੀ ਜਾਗ ਜਾਂਦੀ ਹੈ। ਦੇਵੀ ਭਾਗਵਤ ਪੁਰਾਣ ਵਿੱਚ ਦੱਸਿਆ ਗਿਆ ਹੈ ਕਿ ਮਾਂ ਦੇ ਨੌ ਰੂਪਾਂ ਅਤੇ ਦਸ ਮਹਾਵਿਦਿਆ ਗੰਗਾ ਜਲ ਦੇ ਨਾਲ, ਸ਼ੁੱਧ ਜਲ ਦੇ ਨਾਲ ਹੀ ਉਹਨਾਂ ਨੂੰ ਇਸ਼ਨਾਨ ਕਰਵਾਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਕਲਸ਼ ਦੀ ਪੂਜਾ ਕਰਨ ਦੇ ਨਾਲ ਮਾਂ ਦੁਰਗਾ ਦੀ ਪੂਜਾ ਕਰੋ। ਮਾਂ ਨੂੰ ਸਫੇਦ ਰੰਗ ਦੇ ਵਸਤਰ ਅਰਪਿਤ ਕਰੋ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਮਾਂ ਨੂੰ ਸਫੇਦ ਰੰਗ ਬਹੁਤ ਜ਼ਿਆਦਾ ਪਸੰਦ ਹੈ। ਜਿੰਨੀਆਂ ਵੀ ਤੁਸੀਂ ਸਫੇਦ ਰੰਗ ਦੀਆਂ ਚੀਜ਼ਾਂ ਉਹਨਾਂ ਨੂੰ ਅਰਪਿਤ ਕਰੋਗੇ, ਓਨਾ ਹੀ ਜ਼ਿਆਦਾ ਉਹ ਤੁਹਾਡੇ ਤੇ ਪ੍ਰਸੰਨ ਹੋ ਕੇ ਤੁਹਾਡੇ ਤੇ ਆਪਣੀ ਕਿਰਪਾ ਵਰਸਾ ਦੇਣਗੇ। ਫਿਰ ਉਹਨਾਂ ਨੂੰ ਤੁਸੀਂ ਫੁੱਲ ਵੀ ਸਫੇਦ ਰੰਗ ਦੇ ਹੀ ਚੜਾਓ ਤੇ ਫਿਰ ਰੋਲੀ ਕੁਮਕੁਮ ਉਹਨਾਂ ਨੂੰ ਲਗਾ ਦਿਓ। ਉਸ ਦੇ ਬਾਅਦ ਮਾਂ ਨੂੰ ਮਿੱਠਾ ਪੰਚਮੇਵਾ, ਨਾਰੀਅਲ, ਫਲ ਚੜਾਓ। ਮਾਂ ਗੌਰੀ ਨੂੰ ਕਾਲੇ ਚਣੇ ਦਾ ਭੋਗ ਵੀ ਤੁਹਾਨੂੰ ਜ਼ਰੂਰ ਲਗਵਾਉਣਾ ਚਾਹੀਦਾ ਹੈ। ਇਸ ਦਿਨ ਕੰਨਿਆ ਪੂਜਨ ਵੀ ਕਰੋ। ਅਸ਼ਟਮੀ ਦੇ ਦਿਨ ਕੰਨਿਆ ਪੂਜਨ ਦਾ ਵੀ ਵਿਸ਼ੇਸ਼ ਮਹੱਤਵ ਮੰਨਿਆ ਜਾਂਦਾ ਹੈ। ਕੁਝ ਲੋਕ ਅਸ਼ਟਮੀ ਨੂੰ ਮਹਾਨਵਮੀ ਦਾ ਕੰਨਿਆ ਪੂਜਨ ਵੀ ਕਹਿੰਦੇ ਹਨ ਤੇ ਕਰਦੇ ਵੀ ਹਨ। ਇਸ ਦੇ ਬਾਅਦ ਤੁਸੀਂ ਘਿਓ ਦਾ ਦੀਵਾ ਜਗਾਓ। ਫਿਰ ਧੂਪ ਵੱਟੀ ਜਗਾ ਕੇ ਮਾਤਾ ਦੁਰਗਾ ਚਾਲੀਸਾ ਅਤੇ ਮਹਾਗੌਰੀ ਦੇ ਮੰਤਰ ਦਾ ਜਾਪ ਕਰੋ। ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ ਜੀ? ਉਸ ਤੋਂ ਬਾਅਦ ਤੁਸੀਂ ਆਰਤੀ ਕਰ ਲੈਣੀ ਹੈ ਅਤੇ ਫਿਰ ਪ੍ਰਸ਼ਾਦ ਵੰਡ ਦੇਣਾ ਹੈ। ਇਹ ਪ੍ਰਸ਼ਾਦ ਤੁਹਾਡੇ ਘਰ ਦੇ ਵਿੱਚ ਧਨ ਸੰਪਤੀ ਅਤੇ ਸੁੱਖ ਸ਼ਾਂਤੀ ਲੈ ਕੇ ਆਵੇਗਾ। ਇਹ ਸਭ ਕੁਝ ਕਰਨਾ ਦੇਵੀ ਮਾਤਾ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ। ਇਸ ਦੇ ਨਾਲ ਤੁਹਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਦੁਰਗਾ ਅਸ਼ਟਮੀ ਦੇ ਦਿਨ ਮਾਤਾ ਦੁਰਗਾ ਮਹਾਗੌਰੀ ਦੇ ਸਭ ਹੀ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਇਸ ਦਿਨ ਕੰਨਿਆ ਪੂਜਨ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਕੰਨਿਆ ਪੂਜਨ ਦੇ ਲਈ ਦੋ ਤੋਂ ਲੈ ਕੇ ਦਸ ਸਾਲ ਦੀਆਂ ਕੰਨਿਆਵਾਂ ਨੂੰ ਭੋਜਨ ਕਰਵਾਉਣਾ ਚਾਹੀਦਾ ਹੈ। ਇੱਦਾਂ ਕਿਹਾ ਜਾਂਦਾ ਹੈ ਕਿ ਇਸ ਦਿਨ ਕੰਨਿਆਵਾਂ ਨੂੰ ਭੋਜਨ ਕਰਵਾਉਣ ਦੇ ਨਾਲ ਮਾਤਾ ਦੁਰਗਾ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੀ ਹੈ ਅਤੇ ਉਸ ਦਾ ਅਸ਼ੀਰਵਾਦ ਆਪਣੇ ਭਗਤਾਂ ਦੇ ਉੱਪਰ ਸਦੈਵ ਬਣ ਜਾਂਦਾ ਹੈ, ਜਿਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਹੀ ਬਦਲ ਜਾਂਦੀ ਹੈ।
ਜੇਕਰ ਅਸੀਂ ਇਹਨਾਂ ਨਰਾਤਿਆਂ ਦੇ ਵਿੱਚ ਵਰਤ ਰੱਖਦੇ ਹਾਂ ਤਾਂ ਸਾਨੂੰ ਮਾਤਾ ਦੁਰਗਾ ਦੇ ਨੌ ਹੀ ਰੂਪਾਂ ਦਾ ਆਸ਼ੀਰਵਾਦ ਮਿਲ ਜਾਵੇਗਾ। ਪਰ ਜੇਕਰ ਤੁਸੀਂ ਵਰਤ ਨਹੀਂ ਰੱਖਦੇ ਤੇ ਤੁਸੀਂ ਅੱਠਵੇਂ ਤੇ ਨੌਵੇਂ ਨਰਾਤੇ ਦਿਨ ਪੂਜਾ ਕਰ ਲੈਂਦੇ ਹੋ ਤੇ ਸਾਡੀ ਦੱਸੀ ਹੋਈ ਵਿਧੀ ਦੇ ਨਾਲ ਜੇਕਰ ਪੂਜਾ ਕਰ ਲਵੋਗੇ ਤਾਂ ਵੇਖ ਲੈਣਾ, ਮਾਤਾ ਦੁਰਗਾ ਦੇ ਨੌ ਹੀ ਰੂਪਾਂ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਜਾਵੇਗਾ ਤੇ ਤੁਸੀਂ ਮਾਲਾ ਮਾਲ ਹੋ ਜਾਓਗੇ। ਧੰਨਵਾਦ।